amritsar ਦੇ ਪਿੰਡ ਬੋਪਾ ਰਾਏ ਬਾਜ਼ ਦੇ ਵਿੱਚ ਇੱਕ ਪਿਤਾ ਵੱਲੋਂ ਆਪਣੀ ਲੜਕੀ ਤੇ ਉਸਦੇ ਪ੍ਰੇਮੀ ਨੂੰ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਤਾਂ ਇਸ ਮਾਮਲੇ ਦੇ ਵਿੱਚ ਉਸ ਵੇਲੇ ਇੱਕ ਨਵਾਂ ਖੁਲਾਸਾ ਹੋਇਆ ਜਦੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਸਾਹਮਣੇ ਇਸ ਵਾਰਦਾਤ ਨੂੰ ਲੈ ਕੇ ਵੱਡੇ ਖੁਲਾਸੇ ਕਰ ਦਿੱਤੇ। ਜੀ ਹਾਂ, ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਵਿਆਹ ਤੋਂ ਬਾਅਦ ਉਹ ਬਾਜ਼ਾਰ ਦੇ ਵਿੱਚ ਕੱਪੜੇ ਖਰੀਦਣ ਜਾ ਰਹੇ ਸੀ। ਤਾਂ ਇਸੇ ਦੌਰਾਨ ਜਦੋਂ ਉਸਦੇ ਪਿਤਾ ਨੇ ਉਸ ਨੂੰ ਸਵਾਲ ਕੀਤਾ ਹੈ ਤਾਂ ਉਸਨੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਿਤਾ ਦੇ ਵੱਲੋਂ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ। ਆਓ ਸੁਣਦੇ ਹਾਂ।
ਗੁੜੀਆ ਦਾ ਤਿੰਨ ਸਾਲ ਤੋਂ ਨਾ ਵੀ ਦਾ ਚੱਕਰ ਚੱਲਦਾ ਸੀ ਮੁੰਡੇ ਨਾਲ ਹੀ, ਹੋਰ ਕਿਹਦੇ ਨਾਲ?
ਤੇ ਮੁੰਡੇ ਦਾ ਕੀ ਨਾਮ ਕੀ ਨਾਮ ਮੁੰਡੇ ਦਾ?
ਮੁੰਡੇ ਦੇ ਨਾਂ ਦਾ ਨਹੀਂ ਪਤਾ। ਨਹੀਂ, ਮੁੰਡੇ ਦੇ ਨਾਂ ਦਾ ਪਤਾ ਹੈ, ਜੋਬਨ ਮੁੰਡੇ ਦਾ ਨਾਂ।
ਮੁੰਡੇ ਤੁਹਾਡੇ ਘਰ ਕੀ ਅਹ, ਕਰਨ ਵਾਸਤੇ ਆਇਆ ਸੀ? ਕਿਸ ਤਰ੍ਹਾਂ ਆਇਆ?
ਕੱਪੜੇ ਲੈਣ।
ਲਗਾਤਾਰ ਆਉਂਦਾ ਹੈ?
ਨਹੀਂ, ਕਦੀ ਕਦੀ ਆਉਂਦਾ ਸੀ।
ਕੱਲ
ਸਾਨੂੰ ਨਹੀਂ ਪਤਾ ਲੱਗਦਾ, ਇੱਥੇ ਕਿਤੇ ਬਾਹਰ ਆਣ ਕੇ ਛਾਵੇਂ ਬਹਿੰਦਾ ਸੀ, ਇਸ ਤਰ੍ਹਾਂ ਕੀ ਪਤਾ ਲੱਗਦਾ ਕੌਣ ਬੈਠਾ ਕੌਣ ਨਹੀਂ ਬੈਠਾ।
ਬਾਹਰ ਆ ਕੇ ਬਹਿ ਜਾਂਦਾ, ਤੁਹਾਨੂੰ ਨਹੀਂ ਸੀ ਪਤਾ?
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ ਤਿੰਨ ਤਿੰਨ ਸਾਲ ਤੋਂ।
ਤਿੰਨ ਸਾਲ ਤੋਂ। ਹੂੰ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਮੈਂ ਕੰਮ ਕਰਨ ਜਾਂਦੀ ਆ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ ਤੇ ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਬਾਬਾ ਕੌਣ? ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ ਫਿਰ ਕੀ ਕੀਤਾ ਉਹਨਾਂ ਨੇ?
ਤੇ ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰਤਾ?
ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਉੱਥੋਂ ਖਬਰ ਆਈ ਸੀ।
ਹੂੰ, ਤੁਸੀਂ ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ, ਅਸੀਂ ਨਹੀਂ ਆਏ।
ਤੁਹਾਨੂੰ ਪਤਾ ਹੀ ਨਹੀਂ।
ਹੂੰ।
ਤੁਹਾਡਾ ਘਰ ਵਾਲਾ ਕਿੱਥੇ ਹੁਣ?
ਹੂੰ। ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਘਰ ਵਾਲਾ ਤੁਹਾਡਾ ਕਿੱਥੇ? ਥਾਣੇ ਆ।
ਹਾਂ।
ਕੀ ਕਹਿਣਾ ਚਾਹੁੰਦੇ ਹੋ? ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ ਗਿਆ।
ਹੂੰ। ਚਲੋ ਕੋਈ ਗੱਲ ਨਹੀਂ।
ਤੁਸੀਂ ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਤੇ ਅਹ, ਮੁੰਡਾ ਜਿਹੜਾ ਵਾ ਕਿ ਟਰੈਕਟਰ ਟਰੂਕਟਰ ਚਲਾਉਂਦਾ ਸੀ ਕੋਈ ਇੱਥੇ ਕਰਦਾ ਕੀ ਸੀ ਤੁਹਾਡੇ ਘਰ ਵਾਲਾ?
ਟਰੈਕਟਰ ਚਲਾਉਂਦਾ ਸੀ। ਹੂੰ।
ਅੱਛਾ, ਬਾਬਾ ਜੀ ਕੰਮ ਕੀ ਕਰਦੇ ਸੀ ਕੋਈ?
ਡੰਗਰਾਂ ਦੇ ਅਸੀਂ ਡੰਗਰ ਮਾਲੀ, ਸਾਡੇ ਦੁੱਧ ਦੁੱਧ ਹੀ ਕਰਦੇ ਸੀ।
ਹੁਣ ਕੀ ਮੰਗ ਕਰਦੇ ਹੋ? ਮੰਗ ਕਰਦੇ ਕੋਈ ਇਨਸਾਫ ਦੀ, ਕਿਉਂਕਿ ਘਟਨਾ ਤੇ ਵੱਡੀ ਵਾਪਰ ਗਈ।
ਇਨਸਾਫ ਦੀ ਇਹੀ ਮੰਗ ਹੈ ਵੀ ਜਿਸ ਤਰ੍ਹਾਂ ਬਾਕੀ ਕਿਸੇ ਹੋਰ ਨੂੰ ਨਜਾਇਜ਼ ਵਿੱਚ ਨਾ ਰੱਖਿਆ ਜਾਵੇ।
ਨਜਾਇਜ਼ ਨਾ ਕੋਈ ਹੋਵੇ, ਕੱਲਾ ਹੈਗਾ ਹੀ ਇਹ ਤੇ ਸਾਨੂੰ ਪਤਾ ਵੀ ਕੱਲਾ ਹੀ ਘਰੇ।
ਬਾਬਾ ਜੀ ਜਿਹੜੇ ਇਕੱਲੇ ਉਹ ਆਪ ਹੀ।
ਹਾਂ।
ਆ ਜਾਂਦਾ ਸੀ।
ਹਾਂਜੀ, ਇਹਨਾਂ ਦੇ ਜਿਹੜਾ ਅਹ, ਲੜਕਾ ਸੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਸੀ ਇਹਨਾਂ ਦੇ ਘਰ ਦੇ ਲਾਗੇ, ਟਰਾਲੀ ਚਲਾਉਂਦਾ ਸੀ ਹਨਾ, ਤੇ ਉਹਦੇ ਕਰਕੇ ਉਹਨਾਂ ਦੀ ਕੁੜੀ ਦਾ ਇੱਕ ਦੂਜੇ ਨਾਲ ਅਹ, ਸੰਪਰਕ ਹੋ ਗਿਆ ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁਤਰਾਉਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ। ਹਾਂ, ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਫਿਰ ਉਹਦੇ ਕਰਕੇ।
ਹੂੰ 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 ਹੂੰ।
ਅੱਛਾ, ਅਹ, ਜਦੋਂ ਇੱਥੇ ਤੁਸੀਂ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਿਸ਼ਾਨ ਨਿਸ਼ੂਨ ਸਰੀਰ ਤੇ ਹੈਗੇ ਸੀ?
ਹਾਂਜੀ, ਉਹ ਤਾਂ ਹੈ ਹੀ, ਬਲੱਡ ਦੇ ਹੈਗੇ।
ਲੜਕੀ ਦੇ? ਹਾਂ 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 ਪੁਲਿਸ ਨੇ ਤੁਹਾਨੂੰ ਕਾਲ ਕੀਤੀ ਸੀ?
ਹਾਂਜੀ। ਹਾਂਜੀ, ਮੈਨੂੰ ਇੰਚਾਰਜ ਸਾਹਿਬ ਦਾ।
ਅੱਛਾ, ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਕਤਲ ਕੀਤਾ, ਤੁਹਾ- ਤੁਹਾਡੇ ਤੱਕ ਇਹਨਾਂ ਨੇ ਕੱਲ ਪਹਿਲੇ ਕਦੀ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਜਾਂ ਕੁਛ ਹੈ?
ਹਾਂਜੀ। ਨਹੀਂ, ਪਹਿਲਾਂ ਕੋਈ ਇਹ ਜਿਹਾ ਕੋਈ ਨਹੀਂ।
ਤੁਹਾਨੂੰ ਪਤਾ ਨਹੀਂ ਸੀ?
ਨਹੀਂ ਪਤਾ।
ਅਚਾਨਕ ਹੀ ਹੋਇਆ।
ਹਾਂਜੀ, ਅਚਾਨਕ ਹੀ ਹੋਇਆ। ਪਹਿਲਾਂ ਇਹਨਾਂ ਦਾ ਆਉਣ ਜਾਣ, ਮੰਨ ਲਓ ਜਿਸ ਤਰ੍ਹਾਂ ਯਾਰੀ ਦੋਸਤੀ ਨਹੀਂ ਹੁੰਦੀ ਮੁੰਡੇ ਦੀ, ਇਦਾਂ ਯਾਰੀ ਦੋਸਤੀ ਵੀ ਹੈਗੀ ਆ, ਆਉਣ ਜਾਣ ਵੀ ਹੈਗੇ ਮਾੜਾ ਮੋਟਾ ਇਹਨਾਂ ਦੇ ਘਰ।
ਅੱਛਾ। ਹਾਂ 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 ਮੁੰਡਾ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ?
ਹਾਂਜੀ, ਉਹਦੇ ਕਰਕੇ ਇਹ ਜ਼ਿਆਦਾ। ਇਹ ਕਾਕੜ ਕਲੀਨ ਦਾ।
ਕਾਕੜ ਪੀਆ ਦਾ।
ਹਾਂਜੀ।
ਤੇ ਅ, ਬਾਬਾ ਜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਆਪ ਹੀ
ਨਹੀਂ, ਬਾਬਾ ਜੀ ਆਪ ਪੇਸ਼ ਹੋਏ ਜਾ ਕੇ ਲੋਕਾਂ।
ਪੁਲਿਸ ਕੋਲ?
ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਪੁਲਿਸ ਨੇ?
ਹਜੇ ਅੱਜ ਪੋਸਟਮਾਰਟਮ ਹੋਣ ਦਿਆ ਜੀ, ਉਸ ਤੋਂ ਬਾਅਦ 'ਚ ਵੇਖੋ ਕੀ ਹੁੰਦਾ।
ਖੈਰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।